ਪੂਰੇ ਪੰਜਾਬ ਵਿੱਚ ਇਸ ਵਕਤ ਪਰਾਲੀ ਨੂੰ ਅੱਗ ਲਗਾਈ ਜਾ ਰਹੀ ਹੈ। ਕਾਫੀ ਘਟਨਾਵਾਂ ਜਿਹੜੀਆਂ ਨੇ ਸਾਹਮਣੇ ਆ ਰਹੀਆਂ ਨੇ ਅਤੇ ਦੂਜੇ ਪਾਸੇ ਜਿਹੜੀ ਮਰੀਜ਼ਾਂ ਦੀ ਗਿਣਤੀ ਹੈਗੀ ਹਸਪਤਾਲ ਵਿੱਚ, ਉਹ ਵੀ ਲਗਾਤਾਰ ਵੱਧਦੀ ਜਾ ਰਹੀ ਹੈ। ਇਸ ਵਕਤ ਸਾਡੇ ਨਾਲ ਡਾਕਟਰ ਚੰਦਰ ਸ਼ੇਖਰ ਜੀ ਮੌਜੂਦ ਨੇ। ਅ, ਡਾਕਟਰ ਸਾਹਿਬ, ਅ, ਮੌਜੂਦਾ ਹਾਲਾਤ ਕਿਸ ਤਰੀਕੇ ਦੇ ਨੇ ਪੰਜਾਬ ਦੇ?
ਦੇਖੋ, ਇਸ ਸਮੇਂ ਜਿਹੜੇ ਹਾਲਾਤ ਹੈ ਪਰਿਆਵਰਨ ਦੇ, ਉਹ ਬਹੁਤ ਅੱਛੇ ਨਹੀਂ ਹੈ। ਸਾਰੇ ਕਿਤੇ ਲਗਭਗ ਦੋ ਸੌ ਤੋਂ ਉੱਪਰ ਹੈ ਜਿਹੜਾ A I Q index ਚੱਲ ਰਿਹਾ ਹੈ। ਤਾਂ ਜਿਹੜਾ ਇਹ ਪੋਲਿਊਸ਼ਨ ਹੈ, ਇਹ ਇਨਸਾਨੀ ਸਰੀਰਾਂ ਲਈ ਬਹੁਤ ਜ਼ਿਆਦਾ ਖਤਰਨਾਕ ਹੈ। ਖਾਸ ਕਰਕੇ ਜਿਹੜੇ ਆਲਰੇਡੀ ਕੋਈ ਅਸਥਮਾ ਦੇ ਪੇਸ਼ੈਂਟ ਹੈ, ਕੋਈ ਨੇਜ਼ਲ ਅਲਰਜੀ ਦੇ ਪੇਸ਼ੈਂਟਸ ਹੈ, ਉਹਨਾਂ ਲਈ ਇਹ ਸਮਾਂ ਜਿਹੜਾ ਹੈਗਾ ਪ੍ਰੀਕਾਸ਼ਨਸ ਵਾਲਾ ਹੈਗਾ। ਤਾਂ ਜੇ ਅਸੀਂ ਗੱਲ ਕਰੀਏ ਮਰੀਜ਼ਾਂ ਦੀ ਗਿਣਤੀ ਦੀ, ਤਾਂ ਸਾਡੇ ਜਿਹੜੇ ਅਲਰਜੀ ਨਾਲ ਰਿਲੇਟਡ ਮਰੀਜ਼ ਆ, ਭਾਵੇਂ ਦੀ ਉਹ ਅੱਖ ਦੀ ਅਲਰਜੀ ਹੈ, ਭਾਵੇਂ ਦੀ ਨੱਕ ਕੰਨ ਗਲੇ ਦੀ ਉਹ ਹੈਗੀ ਹੈ ਜਾਂ ਉਹ ਚੈਸਟ ਦਾ ਹੈ, ਤਾਂ ਉਹਨਾਂ ਦੀ ਗਿਣਤੀ ਦੇ ਵਿੱਚ ਵਧਾ ਵਾਧਾ ਹੋਇਆ ਹੋਇਆ। ਲਗਭਗ ਢਾਈ ਤੋਂ ਤਿੰਨ ਗੁਣਾ ਮਰੀਜ਼ ਆ ਰਿਹਾ ਹਸਪੀਟਲਸ ਦੇ ਵਿੱਚ ਔਰ ਸਾਡੇ ਹਸਪੀਟਲ ਇਹਨਾਂ ਨੂੰ ਡੀਲ ਕਰਨ ਲਈ ਪੂਰੀ ਤਰ੍ਹਾਂ ਇਕਵਿਪਡ ਹੈ। ਪਰ ਮੈਂ ਫਿਰ ਵੀ ਇੱਥੇ ਆਪਣੇ ਸਾਰੇ ਲੋਕਾਂ ਨੂੰ ਸਲਾਹ ਦੇਣੀ ਚਾਹਾਂਗਾ ਵੀ ਜਿਹੜੇ ਛੋਟੇ ਬੱਚੇ ਹੈ ਔਰ ਸੱਠ ਸਾਲ ਤੋਂ ਉੱਪਰ ਬਜ਼ੁਰਗ ਹੈ, ਉਹਨਾਂ ਨੂੰ ਸਵੇਰ ਤੇ ਸ਼ਾਮ ਜਦੋਂ ਇਹ ਪੋਲਿਊਸ਼ਨ ਬਹੁਤ ਜ਼ਿਆਦਾ ਹੁੰਦਾ ਹੈ, ਸਾਨੂੰ ਬਾਹਰ ਨਹੀਂ ਨਿਕਲਣਾ ਚਾਹੀਦਾ ਔਰ ਉਹ ਜਿਹੜੀ ਸਵੇਰ ਦੀ ਸੈਰ ਹੈ, ਉਹ ਇੰਡੋਰ ਐਕਟੀਵਿਟੀ 'ਚ ਕਰਨੀ ਚਾਹੀਦੀ ਹੈ।
ਅ, ਡਾਕਟਰ ਸਾਹਿਬ, ਜਿਸ ਤਰੀਕੇ ਪਹਿਲੇ ਜ਼ਿਕਰ ਕਰ ਰਹੇ ਸੀ ਕਿ ਲਾਹੌਰ ਦਾ ਇਫੈਕਟ ਜਿਹੜਾ ਉਹ ਇਸ ਵਕਤ ਇਸ ਇਲਾਕੇ ਵਿੱਚ ਜ਼ਿਆਦਾ ਪੈ ਰਿਹਾ ਹੈ, ਉਹ ਇਫੈਕਟ ਕਿਵੇਂ ਪੈ ਰਿਹਾ?
ਇਹ ਐਕਚੁਅਲੀ ਇਸ ਤਰ੍ਹਾਂ ਹੈ ਜੀ, ਜਿਹੜੀ ਪਰਾਲੀ ਹੈਗੀ ਹੈ ਉਹ ਪਾਕਿਸਤਾਨ 'ਚ ਵੀ ਸੜਦੀ ਹੈ, ਪਾਕਿਸਤਾਨ 'ਚ ਵੀ ਪਰਾਲੀ ਦੀ ਪ੍ਰੋਡਕਸ਼ਨ ਹੁੰਦੀ ਹੈ। ਤਾਂ ਪਿਛਲੇ ਦਿਨਾਂ ਦੇ ਵਿੱਚ ਲਾਹੌਰ 'ਚ ਜਿਹੜਾ A I Q ਸੀਗਾ ਚੌਦਾਂ ਸੌ ਦੇ ਕਰੀਬ ਸੀਗਾ, ਜੋ ਇੱਕ ਬਹੁਤ ਡੇਂਜਰਸ ਲੈਵਲ ਹੈ। ਉਸ ਸਮੇਂ ਹਵਾ ਸਟੈਗਨੈਂਟ ਸੀਗੀ, ਪਰ ਹੁਣ ਜਿਹੜੀ ਹਵਾ ਮੂਵ ਕੀਤੀ ਹੈ ਤੇ ਜਿਹੜੀ ਸਾਡੀ ਬਾਰਡਰ ਬੈਲਟ ਹੈ, ਖਾਸ ਕਰਕੇ ਫਾਜ਼ਿਲਕਾ, ਜਲਾਲਾਬਾਦ, ਫਿਰੋਜ਼ਪੁਰ ਆਪਣੀ ਬੈਲਟ ਹੈ, ਤੇ ਇਹ ਜੋ ਹਵਾ ਮੂਵ ਕੀਤੀ ਤਾਂ ਉੱਥੋਂ ਜਿਹੜਾ ਪੋਲਿਊਸ਼ਨ ਸੀਗੀ ਹਵਾ ਦੇ ਵਿੱਚ ਉਸ ਸਮੇਂ ਪੋਲਿਊਸ਼ਨ ਦੇ ਪਾਰਟੀਕਲ ਹੈ, ਉਹ ਸਾਡੇ ਵੱਲ ਮੂਵ ਕਰ ਰਿਹਾ। ਇਸ ਕਰਕੇ ਜਿਹੜਾ ਹੈਗਾ ਸਾਡੇ ਇਸ ਏਰੀਏ ਦੇ ਵਿੱਚ ਵੀ ਜਿਹੜਾ ਉਸ ਦਾ ਪ੍ਰਭਾਵ ਹੈ, ਉਹ ਪਰਾਲੀ ਦੇ ਨਾਲ ਉਸ ਦਾ ਐਡੀਸ਼ਨ ਹੋ ਰਿਹਾ। ਇਸ ਕਰਕੇ ਜਿਹੜਾ ਇੱਥੇ ਕੁਝ ਪੋਲਿਊਸ਼ਨ ਹੈ ਅੱਗੇ ਨਾਲੋਂ ਵੱਧ ਹੈ।
ਅ, ਡਾਕਟਰ ਸਾਹਿਬ, ਮੋਸਟਲੀ ਇਸ ਵਕਤ ਪੇਸ਼ੈਂਟ ਜਿਹੜੇ ਆ ਰਹੇ ਨੇ, ਕਿਸ ਤਰੀਕੇ ਦੇ ਪੇਸ਼ੈਂਟ ਜਿਹੜੇ ਜ਼ਿਆਦਾ ਆ ਰਹੇ ਨੇ ਅਤੇ ਅ, ਲੋਕਾਂ ਨੂੰ ਕਿਸ ਤਰੀਕੇ ਦੀ ਹਦਾਇਤ ਹੈ, ਕਿਸ ਤਰੀਕੇ ਨਾਲ ਬਚਾਅ ਕੀਤਾ ਜਾ ਸਕਦਾ ਇਸ ਸਮੇਂ ਦਾ?
ਦੇਖੋ ਜੀ, ਸਭ ਤੋਂ ਜ਼ਿਆਦਾ ਮੈਂ ਪਹਿਲਾਂ ਵੀ ਦੱਸਿਆ, ਅੱਖ ਦੀ ਅਲਰਜੀ ਦੇ, ਨੱਕ ਦੀ ਅਲਰਜੀ ਦੇ, ਜਿਹਨੂੰ ਨੇਜ਼ਲ ਰਾਈਨਾਈਟਿਸ ਕਹਿੰਦੇ ਆ, ਗਲੇ ਦੇ, ਛਾਤੀ ਦੇ ਮਰੀਜ਼ ਹੈ ਜਿਹੜੇ, ਜਿਨ੍ਹਾਂ ਨੂੰ ਬ੍ਰੌਂਕੀਅਲ ਅਸਥਮਾ ਜਾਂ ਬ੍ਰੌਂਕਾਈਟਿਸ ਹੈ, ਉਹ ਮਰੀਜ਼ ਜ਼ਿਆਦਾ ਆ ਰਹੇ ਆ। ਲੋਕਾਂ ਨੂੰ ਜਿਹੜੇ ਇਹਨਾਂ ਨਾਲ ਪ੍ਰਭਾਵਿਤ ਹੈ, ਉਹਨਾਂ ਨੂੰ ਸਵੇਰ ਤੇ ਸ਼ਾਮ ਨੂੰ ਬਾਹਰ ਨਹੀਂ ਨਿਕਲਣਾ ਚਾਹੀਦਾ ਔਰ ਉਹਨਾਂ ਨੂੰ ਭਾਫ ਲੈਣੀ ਚਾਹੀਦੀ ਹੈ। ਗਲਾ ਖਰਾਬ ਹੈ, ਗਰਾਰੇ ਕਰਨੇ ਚਾਹੀਦੇ ਹੈ ਔਰ ਅੱਖਾਂ ਨੂੰ ਜਿਹੜਾ ਹੈਗਾ ਆਈਜ਼ ਨੂੰ ਆਪਣਾ ਐਨਕ ਜਾਂ ਜੇ ਐਨਕ ਲਗਾਉਂਦੇ ਤਾਂ ਐਨਕ ਲਗਾ ਲੈਣੀ, ਤਾਂ ਗੋਗਲਸ ਲਾ ਕੇ ਪ੍ਰੋਟੈਕਟ ਕੀਤਾ ਜਾਵੇ। ਔਰ ਜਿਹੜਾ ਹੈਗਾ ਜਿੱਥੇ ਧੂੜ ਘੱਟੇ ਦੇ ਕਣ ਜ਼ਿਆਦਾ ਹੈ, ਉੱਥੇ ਲੋੜ ਆ ਅਸੀਂ ਪਾਣੀ ਦਾ ਛਿੜਕਾਅ ਕਰ ਦਈਏ, ਖਾਸ ਕਰਕੇ ਇੱਥੇ ਕੰਸਟਰਕਸ਼ਨ ਸਾਈਟਸ ਹੈ, ਤਾਂ ਇਹਦੇ ਨਾਲ ਕਾਫੀ ਹੱਦ ਤੱਕ ਜਿਹੜਾ ਇਹਨੂੰ ਅਸੀਂ ਕੰਟਰੋਲ ਕਰ ਸਕਦੇ ਹਾਂ।
ਡਾਕਟਰ ਸਾਹਿਬ, ਕੁਝ ਰੈਂਕਿੰਗ ਵੀ ਜਿਹੜੀ ਸਾਹਮਣੇ ਆਈ ਨਵੀਂ ਜਿਹੜੇ ਪੋਲੂਟਡ ਸ਼ਹਿਰ ਨੇ ਉਹਨਾਂ ਦੀ?
ਹਾਂਜੀ, ਰੈਂਕਿੰਗ ਦੇ ਵਿੱਚ ਅੱਜ ਹੀ ਜੋ ਰੈਂਕਿੰਗ ਆਈ ਹੈ ਤਾਂ ਸਾਡੇ ਜਿਹੜੇ ਨੇੜੇ ਦੇ ਦੋ ਸ਼ਹਿਰ ਹੈ, ਖਾਸ ਕਰਕੇ ਬਦੀ ਤੇ ਚੰਡੀਗੜ੍ਹ, ਇਹ ਜਿਹੜੇ ਪੰਜ ਮੋਸਟ ਪੋਲਿਊਟਡ ਸਿਟੀ 'ਚ ਹੈ, ਦਿੱਲੀ ਵੀ ਉਹਨਾਂ ਦੇ ਵਿੱਚ ਹੈ। ਤਾਂ ਇਹ ਸਾਰੀ ਨਾਰਥ ਦੀ ਬੈਲਟ ਹੀ ਇਸ ਸਮੇਂ ਜਿਹੜੀ ਇਸ ਤੇ ਜਿਹੜੀ ਹੈਗੀ ਹੈ ਪੋਲਿਊਸ਼ਨ ਦੀ ਪ੍ਰਭਾਵ ਦੇ ਥੱਲੇ ਹੈ। ਕੋਈ ਫਰੀਦਕੋਟ ਸਪੈਸੀਫਿਕ ਨਹੀਂ ਹੈ, ਤਾਂ ਸਾਰਾ ਐਨਵਾਇਰਮੈਂਟ ਸਾਰਾ ਇਫੈਕਟ ਹੋਇਆ, ਇਨਕਲੂਡਿੰਗ ਲਾਹੌਰ ਤੱਕ ਵੀ ਇਹ ਜਿਹੜਾ ਉਹਦਾ ਇਫੈਕਟ ਹੈ। ਤਾਂ ਇਸ ਦੇਖੋ ਐਨਵਾਇਰਮੈਂਟ ਤਾਂ ਸਾਰੇ ਇੱਥੇ ਜੇ ਅਸੀਂ ਫਰੀਦਕੋਟ ਦੇ ਆਸੇ-ਪਾਸੇ ਪੰਜ ਸੌ ਕਿਲੋਮੀਟਰ ਦੇ ਘੇਰੇ 'ਚ ਖੜ੍ਹ ਜਾਈਏ ਤੇ ਸਾਰੇ ਕਿਤੇ ਇਸ ਸਮੇਂ ਜਿਹੜਾ ਐਨਵਾਇਰਮੈਂਟ ਅਫੈਕਟਡ ਹੈ।
ਚੰਡੀਗੜ੍ਹ ਪਹਿਲੀ ਵਾਰ ਆਇਆ?
ਚੰਡੀਗੜ੍ਹ ਪਹਿਲੀ ਵਾਰੀ ਫਸਟ ਫੋਰ ਜਿਹੜਾ ਚੌਥੇ ਨੰਬਰ ਤੇ ਆਇਆ ਪਹਿਲੇ ਪੰਜ 'ਚ ਉਹਦਾ ਪੋਲਿਊਸ਼ਨ ਦਾ। ਨਹੀਂ ਤਾਂ ਚੰਡੀਗੜ੍ਹ ਨੂੰ ਅਸੀਂ ਇੱਕ ਨੀਟ ਐਂਡ ਕਲੀਨ ਸਿਟੀ ਕਹਿੰਦੇ ਸੀਗੇ, ਪਰ ਚੰਡੀਗੜ੍ਹ ਐਂਡ ਬਦੀ ਵਿੱਚ ਵੀ ਇਸ ਸਮੇਂ ਉਹ ਪੰਜਾਬ ਦੇ ਇੰਡੀਆ, ਹਿੰਦੁਸਤਾਨ ਦੇ ਪੰਜ ਮੋਸਟ ਪੋਲਿਊਟਡ ਸਿਟੀ 'ਚ।
ਬਿਲਕੁਲ, ਡਾਕਟਰ ਸਾਹਿਬ ਸਾਡੇ ਨਾਲ ਮੌਜੂਦ ਸੀਗੇ ਤਾਂ ਦੱਸਿਆ ਕਿ ਲਾਹੌਰ ਦਾ ਜਿਹੜਾ ਪਰਾਲੀ ਦਾ ਧੂੰਆਂ ਸੀਗਾ, ਉਹ ਇਸ ਵਕਤ ਇਸ ਇਲਾਕੇ ਵਿੱਚ ਬਾਰਡਰ ਬੈਲਟ ਵਿੱਚ ਕਾਫੀ ਜਿਹੜਾ ਇਫੈਕਟ ਕਰ ਰਿਹਾ ਹੈ ਅਤੇ ਦੂਜੇ ਪਾਸੇ ਚੰਡੀਗੜ੍ਹ ਜਿਹੜਾ ਹੈਗਾ ਉਹ ਦੇਸ਼ ਦੇ ਜੇਕਰ ਪਹਿਲੇ ਕੁਝ ਸ਼ਹਿਰਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਵਿੱਚ ਸ਼ਾਮਿਲ ਹੋ ਗਿਆ ਹੈ। ਤਾਂ ਫਿਲਹਾਲ ਦੀ ਗੱਲ ਕੀਤੀ ਜਾਵੇ ਤਾਂ ਲਗਾਤਾਰ ਵਾਤਾਵਰਣ ਖਰਾਬ ਹੁੰਦਾ ਜਾ ਰਿਹਾ, ਜਿਸ ਨੂੰ ਲੈ ਕੇ ਡਾਕਟਰਸ ਲਗਾਤਾਰ ਜਿਹੜੇ ਨੇ ਲੋਕਾਂ ਨੂੰ ਘਰੇ ਰਹਿਣ ਦੀ ਹਿਦਾਇਤ ਕਰ ਰਹੇ ਨੇ। ਜੇਕਰ ਤੁਹਾਨੂੰ ਕੋਈ ਬਹੁਤ ਜ਼ਰੂਰੀ ਕੰਮ ਹੈ ਤਾਂ ਹੀ ਘਰ ਤੋਂ ਬਾਹਰ ਨਿਕਲਿਆ ਜਾਵੇ। ਫਰੀਦਕੋਟ ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, dainik savera ਟੀਵੀ।